ਦੇਖੋ, ਇੱਕ ਪਾਸੇ ਝੂਠ, ਫਰੇਬ, ਬੇਈਮਾਨੀ, ਧੋਖਾਧੜੀ, ਇਹੋ ਜਿਹੀ ਰਾਜਨੀਤੀ ਹੈ ਤੇ ਦੂਜੇ ਪਾਸੇ ਜਿਹੜੀ ਹੈ ਸਿਆਸਤ ਜਿਹੜੀ ਹੈ, ਸਾਫ਼ ਸੁਥਰੀ ਸਿਆਸਤ, ਸਪਸ਼ਟ ਜਿਹੜੀ ਹੈ ਸਿਆਸਤ ਉਹ ਹੈ। ਇਹ ਜਿਹੜਾ ਫੋਰ ਲੇਨਿੰਗ ਦਾ ਕੰਮ ਜਿਹੜਾ ਉਹ ਚੱਲ ਰਿਹਾ, ਪਰ ਇਹਦੇ ਵਿੱਚ ਇੱਕ ਇਹ ਹੁੰਦਾ ਹੈ ਕਿ ਲੋਕਾਂ ਨੂੰ ਤਕਲੀਫ ਸੀਗੀ। ਇਹ ਤੇ ਫਰਵਰੀ 'ਚ ਟੈਂਡਰ ਹੋ ਚੁੱਕੇ ਨੇ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ, ਉਸ ਵੇਲੇ ਮੈਂ ਅਪਰੋਚ ਕਰਕੇ ਤੇ ਮੈਂ ਕਿਹਾ ਸੀਗਾ ਕਿ ਇਹਨੂੰ ਐਮਰਜੈਂਸੀ ਵਰਕ ਕਰਕੇ ਤੇ ਇਹਨੂੰ ਰਿਪੇਅਰ ਕਰ ਦਿੱਤਾ ਜਾਵੇ, ਤੇ ਉਹਦੇ ਟੈਂਡਰ ਵੀ ਪਾਸ ਹੋ ਗਏ ਨੇ, ਇਹ ਕੰਮ ਹੋਣਾ ਸੀਗਾ। ਤੇ ਪਰ ਇਹ ਤੁਹਾਨੂੰ ਪਤਾ ਹੀ ਹੈ ਕਿ ਇਹ ਸਿਆਸੀ ਪਰਿਵਾਰ ਹੈ, ਸਿਆਸੀ ਲਾਹੇ ਲੈਣ ਲਈ ਇਹ ਪਰਿਵਾਰ ਜਿਹੜਾ ਹੈ, ਇਹ ਮਸ਼ਹੂਰ ਹੈ। ਸੋ ਇਸ ਕਰਕੇ ਜੋ ਇਹ ਕਹਿ ਰਿਹਾ ਤੇ ਮੈਂ ਸਮਝ ਨਹੀਂ ਮੈਨੂੰ ਆਉਂਦੀ ਮੈਂ ਕਿਸ ਕਰਕੇ ਰੁਕਾਵਟ ਪਾਵਾਂਗਾ। ਕੋਈ ਬੰਦਾ ਇੱਕ ਕਹਿ ਦੇ, ਕੋਈ ਅਫਸਰ ਕਹਿ ਦੇ ਕਿ ਮੈਂ ਰੁਕਾਵਟ ਪਾਈ ਹੈ, ਮੈਂ ਉੱਥੇ ਗਿਆ ਵਾਂ, ਬੰਦਾ ਭੇਜਿਆ, ਕੋਈ ਗੱਲ ਕੀਤੀ ਹੈ। ਔਰ ਜਿਹੜੇ ਬੰਦੇ ਮੈਨੂੰ ਲਿੰਕ ਭੇਜਿਆ, ਮੈਂ ਸੁਣ ਰਿਹਾ ਸੀਗਾ, ਉਹ ਲਾਈਵ ਹੋਏ ਨੇ ਬੰਦੇ, ਉਹਦੇ ਪਿੱਛੇ ਬੰਦੇ ਕਹਿ ਰਹੇ ਨੇ ਕਿ ਰਾਣਾ ਜੀ ਦਾ ਨਾਂ ਲਓ, ਰਾਣਾ ਜੀ ਦਾ ਨਾਂ ਲਓ। ਸੋ ਇਹੋ ਜਿਹੀਆਂ ਚੂੰ ਚਲਾਕੀਆਂ ਸਾਨੂੰ ਨਹੀਂ ਆਉਂਦੀਆਂ। ਇਹ ਸਿਰਫ ਤੇ ਸਿਰਫ ਹੁਣ ਜਦੋਂ ਇਲੈਕਸ਼ਨ ਆ ਗਈ ਹੈ ਤੇ ਇਹਨੂੰ ਯਾਦ ਆ ਗਿਆ ਕਿ ਕਿਸ ਤਰ੍ਹਾਂ ਦਾ ਇਹ ਜਿਹੜੀ ਹੈ ਹੁਣ ਕੱਲ੍ਹ ਨੂੰ ਲੋਕਾਂ 'ਚ ਜਾਣਾ ਹੈ ਤੇ ਜਿਹੜੇ ਵਾਅਦੇ ਕੀਤੇ ਸੀਗੇ ਕਿ ਮੈਂ ਇੱਥੇ PGI ਤੋਂ ਡਾਕਟਰ ਲੈ ਕੇ ਆਊਂਗਾ, 5-5 ਮਰਲੇ ਦੇ ਪਲਾਟ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਤੇ ਉਹ ਸਾਰੇ ਜਿਹੜੇ ਨੇ ਕਦੇ ਉਹਨਾਂ ਵੱਲ ਤੇ ਕਦੇ ਹੋ ਹੀ ਨਹੀਂ ਸਕਦਾ। ਤੇ ਦੇਖੋ, ਦੂਸਰੀ ਹੈਰਾਨਗੀ ਦੀ ਗੱਲ, ਇੱਕ ਪਾਸੇ ਤੁਸੀਂ ਆਪਣੀ ਪ੍ਰੈਸ ਕਾਨਫਰੰਸ ਦੀਆਂ, ਪੁਰਾਣੀਆਂ ਪ੍ਰੈਸ ਕਾਨਫਰੰਸ ਦੀਆਂ ਜਿਹੜੀਆਂ ਫੁਟੇਜ ਉਹ ਕਢਾ ਲਵੋ ਤੁਸੀਂ, ਉਹਦੇ ਵਿੱਚ ਇਹ ਬੰਦਾ ਕਹਿ ਰਿਹਾ ਜੀ ਮੈਂ ਫੋਰ ਲੇਨ ਸੜਕ ਬਣਵਾ ਦੇਣੀ ਹੈ ਡਡਵਿੰਡੀ ਤੱਕ, ਔਰ ਡਡਵਿੰਡੀ ਤੋਂ ਲੈ ਕੇ ਕਪੂਰਥਲੇ ਤੱਕ ਮੈਂ ਸਟੇਡੀਅਮ ਬੜਾ ਵੱਡਾ ਇੰਟਰਨੈਸ਼ਨਲ ਲੈਵਲ ਦਾ ਬਣਾ ਦੇਣਾ, ਮੈਂ ਸੀਵਰੇਜ ਦਾ ਕੰਮ ਕਰਾ ਦੇਣਾ, ਮੈਂ ਫਲਾਣਾ ਕਰਾ ਦੇਣਾ, ਮੈਂ ਉਹ ਕਰਾ ਦੇਣਾ। ਤੇ ਦੂਜੇ ਪਾਸੇ ਇਹ ਕਹਿ ਰਹੇ ਨੇ ਵੀ ਸਰਕਾਰ ਦੇ ਕੰਨ 'ਚ ਜੂੰ ਨਹੀਂ ਸਰਕੀ, ਸਰਕਾਰ ਜਿਹੜੀ ਇਹ ਕੰਮ ਨਹੀਂ ਕਰਾ ਰਹੀ, ਇਸ ਕਰਕੇ ਰਾਣਾ ਸਾਹਿਬ ਆਪਣੇ ਕੋਲੋਂ ਕਰਾ ਰਹੇ। ਸੋ ਇਹਨਾਂ ਇਲੈਕਸ਼ਨ ਲੜਨੀ ਹੈ, ਇਹਨਾਂ ਨੂੰ ਬੌਂਦਲੇ ਪਏ ਆ, ਲੋਕ ਮੂੰਹ ਨਹੀਂ ਲਾਂਦੇ। ਲੋਕ ਜਿਹੜੇ ਨੇ ਹੁਣ ਇਹ ਸਮਝ ਗਏ ਨੇ ਇਹਨਾਂ ਦੀਆਂ ਚੂੰ ਚਲਾਕੀਆਂ, ਕਿਉਂਕਿ ਜੋ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਧਾਂਦਲੀਆਂ ਕੀਤੀਆਂ, 15-1500 ਰੁਪਈਆ ਵੱਡਿਆਂ ਬੰਦਿਆਂ ਨੂੰ, ਪਤਾ ਨਹੀਂ ਕਿੰਨਿਆਂ ਨੂੰ ਲੱਖਾਂ ਰੁਪਈਏ ਵੰਡ ਕੇ, ਨਸ਼ੇ ਵੰਡ ਕੇ, ਚਿੱਟਾ, ਗੋਲੀਆਂ, ਗੰਦੀ ਸ਼ਰਾਬ ਵੰਡ ਕੇ ਇਲੈਕਸ਼ਨ ਜਿੱਤੀ ਨਹੀਂ, ਇਲੈਕਸ਼ਨ ਲੁੱਟੀ ਸੀਗੀ। ਔਰ ਦੂਸਰਾ ਇਹਨਾਂ ਦਾ ਕਿਰਦਾਰ ਜਿਹੜਾ ਹੈ, ਮੈਂ ਪਰਸੋਂ ਚੌਥੇ ਦਾ ਬਿਆਨ ਸੁਣ ਰਿਹਾ ਸੀਗਾ, ਲੋਕਾਂ ਨਾਲ ਵਾਅਦਾ ਕਰ ਰਿਹਾ ਕਿ ਜੇ ਮੈਂ ਪਾਰਲੀਮੈਂਟ ਇਲੈਕਸ਼ਨ ਲੜਿਆ ਤੇ ਇੱਥੋਂ ਗਿਆ ਤੇ ਮੇਰੇ ਪਰਿਵਾਰ ਦਾ ਬੰਦਾ ਹੀ ਇੱਥੋਂ ਲੜੂਗਾ। ਕੀ ਗੱਲ, ਹੋਰ ਸਾਰੇ ਕਿੱਥੇ ਚਲੇ ਗਏ ਨੇ? ਕੋਈ ਬੰਦਾ ਹੀ ਹੈ ਨਹੀਂ ਹੈ ਸੁਲਤਾਨਪੁਰ ਹਲਕੇ ਦੇ ਵਿੱਚ? ਇਹਦੇ ਪਰਿਵਾਰ ਦੇ ਹੀ ਆਉਣਗੇ? ਹੈਂ, ਇਹਨਾਂ ਦੇ ਪਰਿਵਾਰ ਨੇ ਠੇਕਾ ਲਿਆ ਵੀ ਅਸੀਂ ਰਾਜਨੀਤੀ ਦੇ ਵਿੱਚ MLA, ਚੇਅਰਮੈਨੀਆਂ ਸਾਰਾ ਕੁਝ ਸਾਨੂੰ ਹੀ ਮਿਲੇ, ਅਸੀਂ ਬਣਨਾ, MP ਬਣਨਾ, ਮਿਨਿਸਟਰ ਬਣਨਾ। ਔਰ ਦੇਖੋ, ایہناں دے ہن جداں کوئی کتے بھیج دیندے نیں، کوئی کتے بھیج دیندے نیں وی توں فلانی جگہ توں الیکشن، مینوں تے لگدا اوہ 26 کروڑیا بہادر جیہڑا، اوہ وی ایتھے الیکشن اوہ لڑ سکدا اے۔ ہور کوئی بندہ نہ ہویا نا، ایہناں دے پریوار دا نہ بچیا، تے اوہ 26 کروڑیا بہادر جیہڑا اوہ وی ایتھے لڑ سکدا اے۔ سو ایداں دیاں چوں چلاکیاں سانوں نہیں آؤندیاں۔ باقی اک گل ہے کہ ایہہ ساڈے کچھ بندے جیہڑے نیں، کچھ آ جدوں الیکشن آؤندی ہے تے اوہ تھوڑا جیہا سوشل میڈیا دے اتے کمنٹس پاؤن لگ جاندے نیں، پیسے پوسے لے کے کردے، خرید لیندے، پیسے والے بندے آ۔ اور پیسے کداں کمائے ساری دنیا نوں پتہ ہے، کداں پیسے کمائے ایہناں بندیاں نے۔ تے ایہہ پیسے والے ਬੰਦੇ آ، ایہہ خرید سکدے آ بندیاں نوں، ਮੇਰੇ خلاف پرچار کر سکدے آ۔ دیکھو، ایہناں نے مہتاب گڑھ بنائے، ایہناں ਨੇ ਬੂਟਾਂ ਬਣਾਏ، ایہناں ਨੇ ਨਵਾਂ ਭੱਠੇ ਬਣਾਏ تے ਸੱਜਣ ਸਿੰਘ ਚੀਮਾ ਨੇ ਦਬੂਲੀਆਂ ਵਰਗੇ ਖੜ੍ਹੇ ਕੀਤੇ, ਪਲੇਅਰ ਪੈਦਾ ਕੀਤੇ, ਸਟੇਡੀਅਮ ਦੇ ਵਿੱਚ ਪਲੇਅਰਾਂ ਨੂੰ ਲਿਆਉਂਦੇ ਆ, ਗਰਾਊਂਡਾਂ 'ਚ ਪਲੇਅਰਾਂ ਨੂੰ ਲਿਆਉਂਦੇ ਆ। ਸੋ ਇਸ ਕਰਕੇ ਸਾਡਾ ਤੇ ਜ਼ਮੀਨ ਅਸਮਾਨ ਦਾ ਫਰਕ ਹੈ। ਤੇ ਬਾਕੀ ਪੈਸੇ ਦਾ ਕੀ ਹੈ, ਪੈਸੇ ਤੇ ਬੜੇ ਹੁੰਦੇ ਆ, ਕਈਆਂ ਕੋਲ ਹੁੰਦੇ ਆ, ਸਮਝ ਹੀ ਗਏ ਹੋਣੇ ਤੁਸੀਂ। ਪੈਸੇ ਦੀ ਕੋਈ ਅਹਿਮੀਅਤ ਨਹੀਂ ਸਾਡੇ, ਇਹਦਾ ਕੋਈ ਮੁਕਾਬਲਾ ਹੀ ਨਹੀਂ ਸਾਡੇ ਨਾਲ। ਇੱਕ ਪਾਸੇ ਗੰਦੀ ਘਟੀਆ ਸੋਚ ਹੈ, ਦੂਜੇ ਪਾਸੇ ਪੋਜ਼ੀਟਿਵ ਸੋਚ ਹੈ। ਸੋ ਇਹ ਜੋ ਬੋਲਦਾ ਬੋਲੀ ਜਾਵੇ, ਮੈਨੂੰ ਕੋਈ ਪਰਵਾਹ ਨਹੀਂ। ਔਰ ਇਹ ਸਾਬਤ ਕਰ ਦੇਵੇ, ਦੋ ਗੱਲਾਂ ਤੇ ਮੈਂ ਗਰੰਟੀ ਲੈਨਾ। ਇਹ ਸਾਬਤ ਕਰ ਦੇ ਮੈਂ ਰੁਕਾਵਟ ਪਾਈ ਹੈ, ਮੈਂ ਸਿਆਸਤ ਛੱਡ ਦੂੰਗਾ। ਸੱਚੇ ਮਨੋਂ ਕਹੇ, ਸੱਚ ਬੋਲੇ, ਝੂਠੇ ਤੇ ਬੰਦੇ ਖੜ੍ਹੇ ਕਰ ਲੂ 500 ਏ। ਤੇ ਦੂਸਰੀ ਗੱਲ, ਜਿਨ੍ਹਾਂ ਕੋਲ ਇਹ ਮੇਰੇ ਖਿਲਾਫ ਕਰਪਸ਼ਨ ਦੇ ਚਾਰਜ ਲਾ ਕੇ ਰੌਲਾ ਪਵਾਉਂਦਾ ਹੈ, ਕਰਪਸ਼ਨ ਦਾ ਇੱਕ ਪੈਸਾ ਸਾਬਤ ਕਰ ਦਿਓ, ਰਾਜਨੀਤੀ ਛੱਡ ਕੇ ਚੱਲ ਜਾਊਂਗਾ। ਮੈਨੂੰ ਇਸ ਇਲਾਕੇ 'ਚ ਲੋਕ ਜਲੀਲ ਕਰਕੇ ਕੱਢਣ ਜੇ ਇੱਕ ਪੈਸਾ ਸਾਬਤ ਕਰ ਦੇਣ। ਬਾਕੀ ਇਹਦੇ ਕੋਲ ਪਾਵਰ ਹੈ, ਤਾਕਤ ਹੈ, ਸੋਸ਼ਲ ਮੀਡੀਆ, ਪੈਸੇ ਦੇ ਦੇ ਕੇ ਜੋ ਮਰਜ਼ੀ ਬੱਲੇ ਬੱਲੇ ਕਰਵਾਈ ਜਾਏ। ਉਸ ਪਾਸਿਓਂ ਪੈਸੇ ਨੂੰ ਸਾਡਾ ਕੋਈ ਇਹਨਾਂ ਦਾ ਮੁਕਾਬਲਾ ਨਹੀਂ, ਇਹ ਬਹੁਤ ਵੱਡੇ ਬੰਦੇ ਆ। ਪਰ ਦੂਜੇ ਪਾਸੇ ਗੂਗਲ ਕਰੋ, ਰਾਣੇ ਦੇ ਘਪਲੇ ਨਿਕਲਣਗੇ। ਗੂਗਲ ਕਰੋ, ਸੱਜਣ ਸਿੰਘ ਚੀਮਾ ਦੇ ਨਿਕਲਣਗੇ ਕਿ ਇਹ ਇੰਡੀਆ ਦੇ ਅੱਜ ਤੱਕ ਦੇ ਪੰਜ ਬੈਸਟ ਪਲੇਅਰਾਂ 'ਚ ਰਿਹਾ, ਇਹ 10 ਲੈਜੈਂਡਸ ਆਫ ਇੰਡੀਅਨ ਬਾਸਕਟਬਾਲ 'ਚ ਰਿਹਾ, ਮਹਾਰਾਜਾ ਰਣਜੀਤ ਸਿੰਘ, ਅਰਜੁਨਾ ਅਵਾਰਡ, ਇਹ ਕੁਛ ਨਿਕਲੇਗਾ। ਬੱਚਿਆਂ ਨੂੰ ਖੇਡਾਂ 'ਚ ਲੈ ਕੇ ਆਉਂਦਾ ਹੈ। ਬੜੀ ਬੜੀਆਂ ਵੱਡੀਆਂ ਹਸਤੀਆਂ ਜਿਹੜੀਆਂ ਨੇ ਮੈਂ ਪੈਦਾ ਕੀਤੀਆਂ ਨੇ, ਇਹ ਮੇਰਾ ਕੀ ਮੁਕਾਬਲਾ ਕਰ ਲੂਗਾ? ਬਹੁਤ ਬਹੁਤ ਧੰਨਵਾਦ।